ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਹੁਣ ਤੁਹਾਡੀ ਕਚਹਿਰੀ ਵਿੱਚ ਆਪਾਂ ਇੱਕ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਅਤੇ ਤੁਹਾਨੂੰ ਸੁਣਾਉਣੇ ਹਾਂ ਲੋਕ ਗੀਤ, ਅਤੇ ਤੁਸੀਂ ਵੀ ਸੁਣਿਓ ਅਤੇ ਆਪਣੇ ਬੱਚਿਆਂ ਨੂੰ ਵੀ ਸਿਖਾਇਓ ਅਤੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਵੱਲੇ ਵੀ ਲਾਇਓ। ਸਾਰੀਆਂ ਚੀਜ਼ਾਂ ਉਹਨਾਂ ਨੂੰ ਮਾਪਿਆਂ ਦਾ ਫਰਜ਼ ਬਣਦਾ ਹੈ ਦੱਸਣ ਦਾ। ਅਤੇ ਨਾਲੇ ਪੰਦਰਾਂ ਸਾਲ, ਪੰਜ ਤੋਂ ਪੰਦਰਾਂ ਸਾਲ ਤੱਕ ਦਾ ਬੱਚਾ ਜਿਹੜਾ ਹੈ, ਉਹ ਮਾਂ ਪਿਓ ਦੀ ਬਿਲਕੁਲ ਆਗਿਆ ਵਿੱਚ ਹੁੰਦਾ ਹੈ ਅਤੇ ਉਹਨੂੰ ਤੂਤ ਦੀ ਟਾਹਣੀ ਵਾਂਗੂ ਆਪਾਂ ਜੇ ਦੂਹਰਾ ਕਰ ਲਾਂਗੇ ਗਿੱਲੀ ਗਿੱਲੀ ਨੂੰ ਤਾਂ ਉਹ ਛਮਕ ਬਣ ਜਾਂਦੀ ਹੈ, ਦੂਹਰੀ ਹੋ ਜਾਂਦੀ ਹੈ, ਅਤੇ ਜੇ ਉਹਨੂੰ ਸੁੱਕੀ ਨੂੰ ਆਪਾਂ ਤੋੜੀਏ ਤਾਂ ਫਿਰ ਉਹ ਟੁੱਟ ਜਾਂਦੀ ਹੈ। ਇਸੇ ਤਰ੍ਹਾਂ ਜੇ ਬੱਚੇ ਆਪਦੀ ਉਮਰ ਤੋਂ ਵੱਧ ਹੋ ਗਏ, ਫਿਰ ਮਾਪਿਆਂ ਦੇ ਆਖੇ ਨਹੀਂ ਲੱਗਣਗੇ। ਅਤੇ ਤੁਸੀਂ ਉਹਨਾਂ ਨੂੰ ਬਚਪਨ ਤੋਂ ਛੋਟੀਆਂ ਛੋਟੀਆਂ ਕਹਾਣੀਆਂ, ਪੰਜਾਬੀ ਲੋਕ ਗੀਤ, ਆਪਣਾ ਵਿਰਸਾ ਦੱਸੋ, ਕਿਉਂਕਿ ਦੇਸਾਂ ਵਿਦੇਸਾਂ ਵਿੱਚ ਬੱਚੇ ਇੰਗਲਿਸ਼ ਜ਼ਿਆਦਾ ਪੜ੍ਹਦੇ ਹੈ ਅਤੇ ਆਪਣਾ ਕੋਈ ਵੀ ਵਜੂਦ ਨਹੀਂ ਹੈ ਉੱਥੇ ਪੰਜਾਬੀ ਦਾ। ਅਤੇ ਆਪਾਂ ਨੂੰ ਪੰਜਾਬੀ ਵਿਰਸਾ ਸੰਭਾਲ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਅਗਲੀ ਪੀੜ੍ਹੀ ਆਪਣੀ ਸਾਰੀ ਵਿਦੇਸ਼ਾਂ ਵਿੱਚ ਜਾ ਰਹੀ ਹੈ ਅਤੇ ਮਾਪਿਆਂ ਦਾ ਫਰਜ਼ ਬਣਦਾ ਹੈ ਉਹਨਾਂ ਨੂੰ ਇਹ ਚੀਜ਼ਾਂ ਦੱਸਣ ਦਾ। ਅਤੇ ਜ਼ਰੂਰ ਦੱਸਿਆ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ ਅਤੇ ਉਹਨਾਂ ਨੂੰ ਸਾਰੇ ਹੀ ਵਿਰਸੇ, ਆਪਣੇ ਪੰਜਾਬ ਦਾ ਇੱਕ ਵਿਰਸਾ ਨਹੀਂ ਹੈ, ਬਹੁਤ ਚੀਜ਼ਾਂ ਹਨ, ਉਹਨਾਂ ਨੂੰ ਹਰ ਇੱਕ ਚੀਜ਼ ਦੀ ਗਿਆਨ ਹੋਣਾ ਚਾਹੀਦਾ ਹੈ। ਕੱਲ੍ਹ ਨੂੰ ਕੋਈ ਪੁੱਛ ਸਕਦਾ ਹੈ ਬੱਚਿਆਂ ਨੂੰ ਵੀ ਤੁਹਾਡਾ ਵਿਰਸਾ ਕੀ ਹੈ, ਪਿੱਛੇ ਤੁਹਾਡਾ ਬਚਪਨ ਕੀ ਹੈ, ਤੁਹਾਡੇ ਵੱਡਿਆਂ ਵਡੇਰਿਆਂ ਦੀ ਕੀ ਸਾਖੀ ਹੈ, ਅਤੇ ਉਹ ਕੀ ਦੱਸਣਗੇ ਜੇ ਉਹਨਾਂ ਨੂੰ ਪਤਾ ਨਾ ਹੋਏਗਾ ਤਾਂ। ਇਹ ਆਪਾਂ ਨੂੰ ਜ਼ਰੂਰ ਕੁੱਟ-ਕੁੱਟ ਕੇ ਚੀਜ਼ਾਂ ਬੱਚਿਆਂ ਦੇ ਵਿੱਚ ਭਰਨੀਆਂ ਚਾਹੀਦੀਆਂ ਹਨ ਦਿਮਾਗ ਦੇ। ਅਤੇ ਹੁਣ ਆਪਾਂ ਇੱਕ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾਉਂਦੇ ਹਾਂ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਠੀਕ ਆ, ਜੇ ਨਹੀਂ ਤਾਂ ਫਿਰ ਯੂਟਿਊਬ 'ਤੇ ਤਾਂ ਹੈਗੀਆਂ ਹੀ ਆ। ਸੱਗੀ ਪਾ ਵਿਹੜੇ ਵਿੱਚ ਬਹਿੰਦੀ ਵੇ ਮਲਕੀ ਕੀਮੇ ਦੀ, ਖਾਵੇ ਅੰਨ ਨ ਪੀਵੇ ਪਾਣੀ, ਇੱਕ ਦੁੱਖ ਰਾਂਝੇ ਦਾ ਸਿੰਗਾ। ਸਾਡੀ ਦਿਨ ਦਿਨ ਘਟੇ ਜਵਾਨੀ ਵੇ ਭਲਿਆ। ਕਾਂਟੇ ਪਾ ਵਿਹੜੇ ਵਿੱਚ ਬਹਿੰਦੀ ਵੇ ਮਲਕੀ ਕੀਮੇ ਦੀ, ਖਾਵੇ ਅੰਨ ਨ ਪੀਵੇ ਪਾਣੀ, ਇੱਕ ਦੁੱਖ ਰਾਂਝੇ ਦਾ ਸਿੰਗਾ। ਸਾਡੀ ਦਿਨ ਦਿਨ ਘਟੇ ਜਵਾਨੀ ਵੇ ਭਲਿਆ। ਕੈਂਠੀ ਪਾ ਵਿਹੜੇ ਵਿੱਚ ਬਹਿੰਦੀ ਵੇ ਮਲਕੀ ਕੀਮੇ ਦੀ, ਖਾਵੇ ਅੰਨ ਨ ਪੀਵੇ ਪਾਣੀ ਵੇ, ਇੱਕ ਦੁੱਖ ਰਾਂਝੇ ਦਾ ਭਲਿਆ। ਸਾਡੀ ਦਿਨ ਦਿਨ ਘਟੇ ਜਵਾਨੀ ਵੇ ਭਲਿਆ।
ਸਾਲੂ ਲੈ ਵਿਹੜੇ ਵਿੱਚ ਬਹਿੰਦੀ ਵੇ ਮਲਕੀ ਕੀਮੇ ਦੀ, ਖਾਵੇ ਅੰਨ ਨ ਪੀਵੇ ਪਾਣੀ ਵੇ ਇੱਕ ਦੁੱਖ ਰਾਂਝੇ ਦਾ ਸਿੰਘਾ। ਸਾਡੀ ਦਿਨ ਦਿਨ ਘਟੇ ਜਵਾਨੀ ਵੇ ਭਲਿਆ। ਚੂੜਾ ਪਾ ਵਿਹੜੇ ਵਿੱਚ ਬਹਿੰਦੀ ਵੇ ਮਲਕੀ ਕੀਮੇ ਦੀ, ਖਾਵੇ ਅੰਨ ਨ ਪੀਵੇ ਪਾਣੀ, ਇੱਕ ਦੁੱਖ ਰਾਂਝੇ ਦਾ ਸਿੰਘਾ। ਸਾਡੀ ਦਿਨ ਦਿਨ ਘਟੇ ਜਵਾਨੀ ਵੇ ਭਲਿਆ। ਲਓ ਜੀ, ਇਹ ਸੀ ਇੱਕ ਛੋਟਾ ਜਿਹਾ ਪੰਜਾਬੀ ਲੋਕ ਗੀਤ, ਆਮ ਕੁੜੀਆਂ ਦੇ ਗਾਉਣ ਵਾਲਾ ਹੈ। ਤੇ ਸੁਣੋ ਤੇ ਇਸ ਦਾ ਆਨੰਦ ਮਾਣੋ, ਨਾਲੇ ਸਿੱਖੋ, ਨਾਲੇ ਸਿਖਾਓ ਤੇ ਨਾਲੇ ਖੁਸ਼ੀ ਮਨਾਓ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਫਿਰ ਮਿਲਦੇ ਹਾਂ।